ਹਾਂਜੀ, ਕਿਵੇਂ ਸਾਰੇ? ਜਿਹੜੀ ਅੱਜ ਇਹ ਕਹਾਣੀ ਹੈ, ਇਹ ਬਹੁਤ ਹੀ ਅਰਥ ਨਾਲ ਭਰਪੂਰ ਆ। ਇੱਕ ਮਾਲਕ ਹੁੰਦਾ, ਉਹ ਆਪਣੇ ਕੁੱਕੜ ਨੂੰ ਨਾ ਆਨੇ ਬਹਾਨੇ ਮਾਰਨਾ ਚਾਹੁੰਦਾ ਆ, ਕੋਈ ਨਾ ਕੋਈ ਬਹਾਨਾ ਲੱਭਦਾ ਆ। ਪਰ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਅੱਗੇ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਿਉਂਕਿ ਜਦੋਂ ਤੁਹਾਡੇ ਲਾਇਕ ਅਤੇ ਕਮੈਂਟ ਆਉਂਦੇ ਨੇ ਨਾ, ਐਂ ਲੱਗਦਾ ਹੁੰਦਾ ਜਿਵੇਂ ਦੁੱਧ ਦੇ ਗਲਾਸ ਨਾਲ ਨਾ ਦੋ ਗੁਲਾਬ ਜਾਮਣਾ ਮਿਲ ਕੇ ਆਉਂਦੀਆਂ ਨੇ। ਗਰਮ ਦੁੱਧ ਅਤੇ ਦੋ ਗੁਲਾਬ ਜਾਮਣਾ, ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਗਿਆ ਨਾ। ਇੱਦਾਂ ਲੱਗਦਾ ਹੁੰਦਾ ਜਦੋਂ ਤੁਹਾਡੇ ਲਾਇਕ ਕਮੈਂਟ ਆਉਂਦੇ ਨੇ। ਤਾਂ ਵੱਧ ਤੋਂ ਵੱਧ ਲਾਇਕ ਕਮੈਂਟ ਜ਼ਰੂਰ ਕਰਿਆ ਕਰੋ, ਨਾਲੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਮੇਰੇ ਜਿਹੜੀ ਵੀਡੀਓ ਹੁੰਦੀ ਆ ਇਹਦੇ ਵਿੱਚ ਕੋਈ ਭੱਦੀ ਸ਼ਬਦਾਵਲੀ ਨਹੀਂ ਹੁੰਦੀ, ਤੁਹਾਨੂੰ ਸ਼ੇਅਰ ਕਰਨ ਲੱਗੇ ਵੀ ਸੰਕੋਚ ਕਰਨਾ ਪਵੇ। ਕਿਉਂਕਿ ਕਈ ਵਾਰ ਹੁੰਦਾ ਯਾਰ ਮੇਰੀ ਭੈਣ ਲਵੇ ਨਾ ਚਲੀ ਜਾਵੇ ਜਾਂ ਮੇਰੇ ਕਿਸੇ ਫੀਮੇਲ ਫਰੈਂਡ ਕੋਲ ਨਾ ਚਲੀ ਜਾਵੇ, ਇਹਦੇ ਵਿੱਚ ਗਾਲਾਂ ਨੇ, ਇਹਦੇ ਵਿੱਚ ਗਲਤ ਸ਼ਬਦ ਨੇ। ਇਹੋ ਜਿਹਾ ਆਪਣੀ ਵੀਡੀਓ 'ਚ ਕੋਈ ਸ਼ਬਦ ਨਹੀਂ ਹੁੰਦਾ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਜ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਮਾਲਕ ਹੁੰਦਾ, ਉਹਦੇ ਕੋਲ ਇੱਕ ਕੁੱਕੜ ਹੁੰਦਾ, ਉਹਨੂੰ ਆਨੇ ਬਹਾਨੇ ਮਾਰਨਾ ਚਾਹੁੰਦਾ ਆ। ਸਿੱਧੇ ਤੌਰ 'ਤੇ ਨਹੀਂ ਕੋਈ ਬਹਾਨਾ ਹੋਵੇ ਵੀ ਇਹਨੂੰ ਯਾਰ ਮੈਂ ਮਾਰਦਾ। ਉਹ ਕੀ ਕਰਦਾ, ਕੁੱਕੜ ਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਤੈਨੇ ਬਾਂਗ ਨਹੀਂ ਦੇਣੀ। ਕੁੱਕੜ ਕਹਿੰਦਾ ਠੀਕ ਆ ਜੀ, ਮੈਂ ਨਹੀਂ ਦਿੰਦਾ। ਸਵੇਰ ਹੋਇਆ, ਕੁੱਕੜ ਉੱਠਿਆ ਅਤੇ ਆਦਤ ਤੋਂ ਮਜਬੂਰ ਸੀ ਕੁੱਕੜ ਵਿਚਾਰਾ, ਉਹ ਬਾਂਗ ਦੇਣ ਲੱਗਿਆ। ਉਹਦੇ ਯਾਦ ਆ ਗਿਆ ਯਾਰ ਵੀ ਮਾਲਕ ਨੇ ਮੈਨੂੰ ਮਨ੍ਹਾ ਕਰਿਆ ਬਾਂਗ ਦੇਣ ਤੋਂ, ਅਤੇ ਉਹ ਬਾਂਗ ਨਹੀਂ ਦਿੰਦਾ ਪਰ ਖੰਭ ਜੇ ਫੜਫੜਾਉਂਦਾ ਆ। ਉਸ ਤੋਂ ਬਾਅਦ ਮਾਲਕ ਨੂੰ ਜਦ ਦੇਖਦਾ ਉਹਨੂੰ ਚੰਗਾ ਨਹੀਂ ਲੱਗਦਾ। ਮਾਲਕ ਉਹਦੇ ਕੋਲ ਜਾਂਦਾ, ਕਹਿੰਦਾ ਵੀ ਅੱਜ ਤੋਂ ਬਾਅਦ ਤੈਨੇ ਬਾਂਗ ਨਹੀਂ ਆਹ ਨਹੀਂ ਕਰਨਾ, ਖੰਭ ਵੀ ਫੜਫੜਾਉਣੇ ਨਹੀਂ ਹੈਗੇ। ਮਾਲਕ ਉਹ ਕੁੱਕੜ ਕਹਿੰਦਾ ਠੀਕ ਆ ਜੀ। ਸਵੇਰ ਹੋਈ, ਮੁਰਗਾ ਦੇ ਹੁਣ ਯਾਦ ਸੀ ਉਹਦੇ ਤਾਂ ਵੀ ਜੇ ਮੈਂ ਬਾਂਗ ਦਿੱਤੀ ਜਾਂ ਖੰਭ ਫੜਫੜਾਏ ਵੀ ਮੈਨੂੰ ਮੇਰਾ ਮਾਲਕ ਮਾਰ ਦੂਗਾ। ਅਤੇ ਉਹ ਨਾ ਤਾਂ ਉਹ ਫੰਗ ਫੰਗ ਨੇ ਜਿਹੜੇ ਫੜਫੜਾਉਂਦਾ, ਨਾ ਬਾਂਗ ਦਿੰਦਾ, ਉਹ ਗਰਦਨ ਉੱਚੀ ਜਿਹੀ ਕਰਦਾ ਆ ਇੱਕ ਵਾਰੀ। ਮਾਲਕ ਨੂੰ ਉਹ ਵੀ ਨਹੀਂ ਚੰਗਾ ਲੱਗਦਾ, ਕਿਉਂਕਿ ਉਹ ਤਾਂ ਬਹਾਨਾ ਲੱਭਦਾ ਫਿਰਦਾ ਕੋਈ ਨਾ ਕੋਈ ਵੀ ਉਹਨੂੰ ਮਾਰਾਂ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ। ਅਤੇ ਮਾਲਕ ਉਹਨੂੰ ਜਾ ਕੇ ਕਹਿੰਦਾ ਵੀ ਅੱਜ ਤੋਂ ਬਾਅਦ ਤੈਨੇ ਨਾ ਗਰਦਨ ਵੀ ਉੱਚੀ ਨਹੀਂ ਕਰਨੀ, ਵੀ ਨਹੀਂ ਤੈਨੂੰ ਮੈਂ ਮਾਰ ਦੇਣਾ ਆ। ਕੁੱਕੜ ਕਹਿੰਦਾ ਠੀਕ ਆ ਜੀ, ਸੱਤ ਵਚਨ। ਅਗਲੀ ਸਵੇਰ ਹੁੰਦੀ ਆ, ਕੁੱਕੜ ਇੱਕ ਕੰਧ ਜਿਹੀ ਨਾਲ ਲੱਗਿਆ ਬੈਠਾ ਹੁੰਦਾ ਕੋਨੇ ਜਿਹੇ 'ਤੇ, ਨਾ ਤਾਂ ਉਹ ਬਾਂਗ ਦਿੰਦਾ, ਨਾ ਖੰਭ ਫੜਫੜਾਉਂਦਾ, ਨਾ ਗਰਦਨ ਉੱਚੀ ਕਰਦਾ, ਬਿਲਕੁਲ ਇਕੱਠਾ ਹੋਇਆ ਬੈਠਾ ਹੁੰਦਾ ਮੁਰਗੀ ਵਾਂਗੂ। ਮਾਲਕ ਇਹ ਦੇਖ ਕੇ ਹੈਰਾਨ ਹੋਇਆ, ਉਹ ਕਹਿੰਦਾ ਵੀ ਯਾਰ ਇਹ ਸੰਭਵ ਨਹੀਂ ਹੋ ਸਕਦਾ। ਅਤੇ ਉਹਦੇ ਕੋਲ ਗਿਆ, ਕਿਉਂਕਿ ਉਹ ਬਹਾਨੇ ਲੱਭਦਾ ਆ ਕੋਈ ਨਾ ਕੋਈ ਉਹਨੂੰ ਮਾਰਨ ਵਾਸਤੇ। ਪਰ ਉਹਦਾ ਇੱਕ ਅਜਿਹਾ ਬਹਾਨਾ ਸੀ ਹੋਣਾ ਵੀ ਉਹਦੀ ਕੁੱਕੜ ਦੀ ਮੌਤ ਨਿਸ਼ਚਿਤ ਹੋ ਗਈ ਸੀ, ਪੱਕੀ ਹੋ ਗਈ ਸੀ। ਅਤੇ ਉਹਦੇ ਕੋਲ ਗਿਆ, ਕੁੱਕੜ ਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਤਾਂ ਨਾ ਤੈਨੇ ਮੁਰਗੀ ਵਾਂਗੂ ਅੰਡੇ ਦੇਣੇ ਨੇ। ਜਦੋਂ ਕੁੱਕੜ ਨੇ ਇਹ ਗੱਲ ਸੁਣੀ ਤਾਂ ਕੁੱਕੜ ਨੂੰ ਸਮਝ ਲੱਗ ਗਈ ਵੀ ਹੁਣ ਮੇਰੀ ਮੌਤ ਪੱਕੀ ਹੈ, ਕਿਉਂਕਿ ਉਹਦੀ ਮੌਤ ਉਹਦੇ ਸਾਹਮਣੇ ਦਿਖਣ ਲੱਗ ਪਈ ਉਹਨੂੰ, ਕਿਉਂਕਿ ਅਸੰਭਵ ਕੰਮ ਸੀ ਕੁੱਕੜ ਦੇ ਵਾਸਤੇ ਉਹ। ਅਤੇ ਜਦੋਂ ਉਹ ਰੋਣ ਲੱਗਿਆ ਕੁੱਕੜ, ਅਤੇ ਜਿਹੜਾ ਮਾਲਕ ਸੀ ਉਹ ਕਹਿੰਦਾ ਕੀ ਗੱਲ ਹੁਣ ਤੂੰ ਮੌਤ ਨੂੰ ਦੇਖ ਕੇ ਡਰਦਾ ਆ, ਰੋ ਰਿਹਾ? ਉਹ ਕਹਿੰਦਾ ਵੀ ਮੈਂ ਮੌਤ ਨੂੰ ਦੇਖ ਕੇ ਨਹੀਂ ਰੋ ਰਿਹਾ, ਕਹਿੰਦਾ ਵੀ ਅੰਡੇ ਨਾ ਦੇਣ ਨਾਲੋਂ ਮਰਨ, ਅੰਡੇ ਅੰਡੇ ਦੇਣ ਨਾਲ ਮਰਨ ਨਾਲੋਂ ਚੰਗਾ ਸੀ ਜੇ ਮੈਂ ਬਾਂਗ ਦੇ ਕੇ ਮਰਦਾ, ਆਪਦੇ ਖੰਭ ਨੇ ਜਿਹੜੇ ਫੜ ਫੜਾ ਕੇ ਮਰਦਾ, ਆਪਣੀ ਧੌਣ ਉੱਚੀ ਕਰਕੇ ਮਰਦਾ। ਮੈਂ ਤੈਨੂੰ ਸਮਰਪਣ ਕੀਤਾ, ਮੈਂ ਸਾਰਾ ਕੁਝ ਤਿਆਗ ਦਿੱਤਾ, ਆਪਣੀ ਪਹਿਚਾਣ ਛੱਡੀ, ਫੇਰ ਵੀ ਮੈਨੇ ਮਰਨਾ ਹੀ ਆ। ਕਹਿੰਦਾ ਇਹਦੇ ਨਾਲ ਤਾਂ ਚੰਗਾ ਸੀ ਮੈਂ ਆਪਣੀ ਗਰਦਨ ਉੱਚੀ ਕਰਕੇ ਮਰਦਾ, ਆਪਣੀ ਆਪਣੀ ਆਪਣਾ ਬਾਂਗ ਦੇ ਕੇ ਮਰਦਾ। ਮਰਨਾ ਤਾਂ ਮੈਨੇ ਹੈਗਾ ਸੀ। ਆਪਣੀ ਮੈਂ ਆਪਣੀ ਪਹਿਚਾਣ ਵੀ ਛੱਡੀ, ਆਪਣਾ ਜਿਹੜਾ ਮੇਰਾ ਰੁਤਬਾ ਸੀ ਮੈਂ ਉਹ ਵੀ ਛੱਡਿਆ, ਫਿਰ ਵੀ ਮੈਨੇ ਮਰਨਾ ਹੀ ਆ, ਮੈਂ ਇਸ ਗੱਲੋਂ ਰੋ ਰਿਹਾ ਹਾਂ। ਮਤਲਬ ਇਹ ਆ ਕਿ ਜਦੋਂ ਤੁਹਾਨੂੰ ਤੁਹਾਡੇ ਮੂਹਰਲੇ ਬੰਦੇ ਨੇ ਮਾਰਨਾ ਹੀ ਆ, ਉਹਦਾ ਮੇਨ ਮੋਟਿਵ ਆ, ਉਹਨੇ ਧਾਰ ਹੀ ਲਿਆ ਵੀ ਤੁਹਾਨੂੰ ਮਾਰਨਾ ਆ, ਤੁਹਾਨੂੰ ਜਲੀਲ ਕਰਨਾ, ਤਾਂ ਉਹਦੇ ਨਾਲੋਂ ਚੰਗਾ ਆ ਉਹਨੂੰ ਸਮਰਪਣ ਕਰਨ ਨਾਲੋਂ ਉਹਦੇ ਨਾਲ ਸੰਘਰਸ਼ ਕਰੋ, ਉਹਦੇ ਨਾਲ ਸੰਘਰਸ਼ ਕਰੋ, ਉਹਦੇ ਵਿਰੁੱਧ, ਉਹਦੀ ਨੀਤੀਆਂ ਦੇ ਵਿਰੁੱਧ ਚੱਲੀਏ, ਜਿਹੜੀਆਂ ਉਹਦੀਆਂ ਨੀਤੀਆਂ ਨੇ ਉਹਦੇ ਵਿਰੁੱਧ ਚੱਲੀਏ, ਤਾਂ ਕਿ ਕਿਉਂਕਿ ਆਪਾਂ ਨੂੰ ਪਤਾ ਵੀ ਆਪਣੀ ਯਾਰ ਇਹਦੇ ਨਾਲ ਲੜਾਈ ਚੰਗ ਇਹਨੇ ਆਪਣੇ ਨਾਲ ਇਹ ਕਰਨਾ ਹੀ ਕਰਨਾ, ਇਹਦੇ ਨਾਲ ਚੰਗਾ ਆ ਵੀ ਉਹਦੇ ਨਾਲ ਸੰਘਰਸ਼ ਕਰੋ, ਲੜਾਈ ਕਰੋ, ਆਪਣੇ ਉਹਦੀਆਂ ਨੀਤੀਆਂ ਦੇ ਖਿਲਾਫ ਚੱਲੀਏ। ਕਿਸੇ ਨੂੰ ਸਮਰਪਣ ਕਰਨ ਨਾਲੋਂ ਚੰਗਾ ਸੰਘਰਸ਼ ਕਰਨਾ ਜ਼ਰੂਰੀ ਆ।